ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ ਸਾਈਪ੍ਰਸ ਤੋਂ ਅਮਨ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਅਨ ਫੈਮਿਲੀ 'ਚ ਕੰਮ ਕਰਦੀ ਹਾਂ। ਮੇਰੇ ਕੋਲ ਸਾਈਪ੍ਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ। ਜਿੱਦਾਂ ਮੈਂ ਰੂਟੀਨ ਸ਼ੁਰੂ ਕਰ ਦਿੰਦੀ ਕਿ ਮੈਂ ਡੇਲੀ ਕੀ ਕਰਦੀ ਹਾਂ। ਤੁਹਾਨੂੰ ਜਿੱਦਾਂ ਮੈਂ ਅੱਗੇ ਵੀ ਦੱਸਿਆ ਕਿ ਮੈਂ ਸਭ ਤੋਂ ਪਹਿਲਾਂ ਕੁਕਿੰਗ ਕਰਦੀ ਹਾਂ, ਕਿਉਂਕਿ ਬੱਚਿਆਂ ਦਾ ਟਾਈਮ ਹੁੰਦਾ ਸਕੂਲ ਤੋਂ ਆਉਣ ਦਾ, ਇਸ ਕਰਕੇ ਉਹਨਾਂ ਨੂੰ ਖਾਣਾ ਦੇਣਾ ਜ਼ਰੂਰੀ ਹੁੰਦਾ ਗੋਰੇ ਬੱਚਿਆਂ ਨੂੰ। ਗੋਰੇ ਬੱਚਿਆਂ ਦੀ ਮੰਮੀ ਤਾਂ ਇੱਥੇ ਹੈ ਨਹੀਂ ਗੀ, ਹੈ ਨਾ? ਉਹ ਥੋੜ੍ਹੇ ਤੁਹਾਨੂੰ ਦੱਸਿਆ ਸੀਗਾ ਕੀ ਹੋਇਆ ਤੇ ਉਹ ਅਮਰੀਕਾ ਵੀ ਵੈਸੇ ਗਏ ਹੋਆ। ਤੇ ਅੱਜ ਸਰ ਨੇ ਮਤਲਬ ਕੋਈ ਵੀ ਫੂਡ ਸਰ ਨੂੰ ਯਾਦ ਭੁੱਲ ਗਿਆ ਸੀਗਾ, ਫਿਰ ਸਰ ਨੇ ਲੇਟ ਮੈਸੇਜ ਕੀਤਾ। ਉਸ ਤੋਂ ਪਹਿਲਾਂ ਹੀ ਮੈਂ ਮਤਲਬ ਪਤਾ ਲੱਗ ਗਿਆ ਸੀ ਕਿ ਸਰ ਸ਼ਾਇਦ ਭੁੱਲ ਗਿਆ ਖਾਣੇ ਲਈ, ਤਾਂ ਫਿਰ ਮੈਂ ਚਿਕਨ ਕੱਢ ਕੇ ਰੱਖ ਦਿੱਤਾ ਸੀਗਾ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਚਲੋ ਫਿਰ।
ਤੇ ਫਿਰ ਮੈਂ ਬਣਾਉਂਗੀ ਚਿਕਨ, ਇਹਨੂੰ ਬੋਇਲ ਕਰੂੰਗੀ, ਥੋੜ੍ਹਾ ਜਿਹਾ ਟਮਾਟਰ ਸੌਸ ਵਗੈਰਾ ਪਾਉਂਗੀ ਤੇ ਚਿਕਨ ਬਣਾਉਂਗੀ ਤੇ ਨਾਲ ਬਣਾਉਂਗੀ ਵਿਦ ਮਕਰੋਨੀ। ਆਹ ਵਾਲੀ ਮਕਰੋਨੀ ਬਣਾਉਂਗੀ, ਠੀਕ ਹੈ? ਆਹ ਵਾਲੀ ਮਕਰੋਨੀ ਬਣਾਉਂਗੀ, ਠੀਕ ਹੈ? ਗੋਰਾ ਸਰ ਦੇ ਲਈ ਬਣਾਉਂਗੀ ਖੁਸਖੁਸ ਦੀ ਸਲਾਦ, ਕਿਉਂਕਿ ਬਹੁਤ ਸਵਾਦ ਹੁੰਦੀ ਹੈ ਖੁਸਖੁਸ ਦੀ ਸਲਾਦ। ਸੋ ਮੈਂ ਗੋਰਾ ਸਰ ਦੇ ਲਈ ਇੱਕ ਸਲਾਦ ਬਣਾਉਂਗੀ। ਮੈਂ ਜਿਹੜੇ ਦੇ ਕੱਪੜੇ ਧੋਤੇ ਹੋਏ ਸੀਗੇ, ਫਿਰ ਮੈਂ ਉਹ ਲਾਹੇ ਹੈਗੇ ਆ ਤੇ ਫਿਰ ਮੈਂ ਇਹਨਾਂ ਨੂੰ ਹੁਣ ਪ੍ਰੈਸ ਕਰੂੰਗੀ ਲੋਕੋ ਜੀ। ਹਾਂਜੀ ਲੋਕੋ ਜੀ, ਇੱਧਰ ਹੁਣ ਮਕਰੋਨੀ ਬੋਇਲ ਕੀਤੀ ਹੋਈ ਮਕਰੋਨੀ ਰੈਡੀ ਹੋ ਗਈ ਆ ਤੇ ਇਹਦੇ ਵਿੱਚ ਮੈਂ ਟਮਾਟਰ ਸੌਸ ਪਾਈ ਸੀਗੀ ਤੇ ਇਹ ਰੈਡੀ ਹੋ ਗਈ ਹੈਗੀ ਆ ਤੇ ਆਲਮੋਸਟ ਰੈਡੀ ਹੋ ਗਈ ਆ। ਤੇ ਇੱਧਰ ਚਿਕਨ ਵੀ ਰੈਡੀ ਹੋ ਗਿਆ ਹੈਗਾ ਆ ਤੇ ਚਿਕਨ ਮੈਂ ਥੋੜ੍ਹਾ ਜਿਹਾ ਉਹ ਪਾਇਆ ਸੀਗਾ, ਸੇਮ ਟਮਾਟਰ ਸੌਸ ਪਾਈ ਸੀ ਤੇ ਮੈਂ ਚਿਕਨ ਜੂਸੀ ਜਿਹਾ ਰੱਖਿਆ, ਕਿਉਂਕਿ ਬੱਚੇ ਡਰਾਈ ਚਿਕਨ ਜ਼ਿਆਦਾ ਖਾਂਦੇ ਨਹੀਂ ਹੈਗੇ, ਤਾਂ ਇਹ ਚਿਕਨ ਉਹ ਲਾਈਕ ਕਰਦੇ ਇੱਦਾਂ ਥੋੜ੍ਹਾ ਜਿਹਾ ਹੁੰਦਾ ਜਦੋਂ ਸੌਸ। ਤੇ ਇੱਕ ਪਾਸੇ ਹੁਣ ਸਰ ਦੇ ਲਈ, ਗੋਰਾ ਸਰ ਦੇ ਲਈ ਖੁਸਖੁਸ ਦੀ ਸਲਾਦ ਬਣ ਗਈ ਹੈਗੀ ਆ ਤੇ ਹੁਣ ਮੈਂ ਮਾਰਕੀਟ ਤੋਂ ਜਾ ਕੇ ਹਰਾ ਧਨੀਆ ਲੈ ਕੇ ਆਉਂਗੀ ਇਹਦੇ ਵਿੱਚ ਪਾਉਣ ਨੂੰ।
ਸੋ ਮਿਲਦੀ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਜਦ ਤੱਕ ਦੇ ਲਈ ਬਾਏ ਬਾਏ।